ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਵੱਡ ਯੋਧਾ ਬਹੁ ਪਰ ਉਪਕਾਰੀ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਦੁਆਰਾ ਸਿਰਜਿਆ ਹੋਇਆ ਸਦੀਵੀ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਤੇ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਮੁਬਾਰਕ ਸਥਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਰਕਰਮਾ ਦੇ ਵਿੱਚ ਸੁਭਾਏਮਾਨ ਗੁਰੂ ਖਾਲਸਾ ਜੀ ਸਭ ਤੋਂ ਪਹਿਲਾਂ ਪੰਥ ਦੇ ਵਾਲੀ, ਅੰਮ੍ਰਿਤ ਦੇ ਦਾਤੇ, ਸਰਬੰਸ ਦਾਨੀ ਧੰਨ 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 ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਇਹ ਮੁਬਾਰਕ ਤਖਤ ਸ਼੍ਰੀ ਅਕਾਲ ਤਖਤ ਸਾਹਿਬ, ਜਿੱਥੇ ਗਰੀਬ ਗੁਰਬੇ ਦੇ ਵਾਸਤੇ ਢਾਰਸ ਹੈ, ਉਥੇ ਹੀ ਜਰਵਾਣੇ ਦੇ ਵਾਸਤੇ ਇਹ ਸੱਚ ਦਾ ਤਖਤ ਇੱਕ ਲਲਕਾਰ ਹੈ। ਜਦੋਂ ਦਿੱਲੀ ਨੇ ਪੂਰਾ ਇੱਥੇ ਜ਼ੁਲਮ ਤਸ਼ੱਦਦ ਕੀਤਾ, ਅੱਜ ਵੀ ਕਰਦੇ ਆ, ਤਾਂ ਸ਼੍ਰੀ ਅਕਾਲ ਤਖਤ ਸਾਹਿਬ ਜਿੱਥੇ ਸਿੱਖ ਕੌਮ ਨੂੰ ਇੱਕ ਹੌਸਲਾ, ਸਹਾਰਾ ਅਤੇ ਕਿਵੇਂ ਜ਼ੁਲਮ ਦੇ ਖਿਲਾਫ ਲਾਮਬੰਦ ਹੋਣਾ ਹੈ ਇਹ ਸਿਧਾਂਤ ਦਿੱਤਾ, ਉਥੇ ਨਾਲ ਹੀ ਪੰਥਕ ਤੌਰ ਦੇ ਉੱਤੇ ਸਾਡੇ ਕੋਲ ਜੀਵਨ ਦੇ ਵਿੱਚ ਵਿਚਰਦਿਆਂ ਚੱਲਦਿਆਂ ਪੰਥਕ ਜਾਂ ਸ਼ਖਸੀ ਤੌਰ ਦੇ ਉੱਤੇ ਭੁੱਲ ਹੋਵੇ, ਗਲਤੀ ਹੋਵੇ, ਤਾਂ ਸੱਚੇ ਮਨ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਪੰਥ ਦੇ ਕੋਲੋਂ, ਗੁਰੂ ਸਾਹਿਬ ਜੀ ਦੇ ਕੋਲੋਂ ਖਿਮਾ ਜਾਚਨਾ ਕਰਨ ਦਾ ਵਿਧੀ ਵਿਧਾਨ ਦਿੱਤਾ। ਇਹ ਗੁਰੂ ਦੇ ਪੇਸ਼ ਹੋਣਾ ਇੱਕ ਨਿਰਮਲ ਭਾਉ ਹੈ ਅਤੇ ਇਥੋਂ ਫੇਰ ਵਿਧੀ ਵਿਧਾਨ ਦਿੱਤਾ। ਇਹ ਗੁਰੂ ਦੇ ਪੇਸ਼ ਹੋਣਾ ਇੱਕ ਨਿਰਮਲ ਭਾਉ ਹੈ ਅਤੇ ਇਥੋਂ ਫੇਰ ਤਨਖਾਹ ਲੱਗਣੀ, ਇਹ ਵੀ ਉਹਨਾਂ ਨੂੰ ਲੱਗਦੀ ਜਿਨ੍ਹਾਂ ਦਾ ਸਿੱਖ ਹੋਣ ਦਾ ਦਾਅਵਾ ਹੈ ਜਾਂ ਸਿੱਖ ਨੇ। ਇਹ ਗੁਰੂ ਦੇ ਸਾਹਮਣੇ ਸੁਰਖਰੂ ਹੋਣਾ ਹੈ, ਇਹ ਗੁਰੂ ਦੇ ਅੱਗੇ ਸਮਰਪਣ ਹੈ। ਤੋ ਪਿਛਲੇ ਕੁਝ ਸਮੇਂ ਤੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਬਹੁਤ ਸਾਰੇ ਫੈਸਲੇ ਚੱਲ ਰਹੇ ਨੇ। ਉਹਨਾਂ ਫੈਸਲਿਆਂ ਦੇ ਵਿੱਚੋਂ ਕੁਝ ਬੰਦਿਆਂ ਨੇ ਵਕਤ ਵਕਤ ਦੇ ਉੱਤੇ ਗੁਰੂ ਸਿਧਾਂਤ, ਗੁਰੂ ਪੰਥ, ਉਹਦੇ ਫਲਸਫੇ ਦੇ ਖਿਲਾਫ ਜਾਂ ਨਿੱਜੀ ਤੌਰ ਤੇ ਕੁਝ ਪੰਥਕ ਸ਼ਖਸੀਅਤਾਂ ਦੇ ਖਿਲਾਫ ਆਪਣੀ ਮਾਨਸਿਕਤਾ ਦਾ ਪ੍ਰਗਟਾਵਾ ਕੀਤਾ, ਤਾਂ ਉਹ ਜਿਹੜੇ ਬੰਦੇ ਪੇਸ਼ ਹੋਏ ਪਹਿਲਾਂ ਆਪਣੀਆਂ ਮਾਫੀਆਂ ਦਿੱਤੀਆਂ, ਅੰਦਰ ਵੀ ਉਹਦੇ ਤੋਂ ਪਹਿਲਾਂ ਵੀ ਮਾਫੀਆਂ ਦਿੰਦੇ ਆ। ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉਹ ਸਾਹਮਣੇ ਹਾਜ਼ਰ ਨੇ। ਸਭ ਤੋਂ ਪਹਿਲਾਂ ਵਿਰਸਾ ਸਿੰਘ, ਮੈਕ ਦਿਓ। ਅਕਤੂਬਰ ਵੀਹ ਸੌ ਚੌਵੀ ਦੇ ਵਿੱਚ ਜੋ ਪੰਥ ਦੀਆਂ ਉਸ ਵੇਲੇ ਧਾਰਮਿਕ ਥਾਵਾਂ ਦੇ ਉੱਤੇ ਬਿਰਾਜਮਾਨ ਸਿਰਮੌਰ ਸ਼ਖਸੀਅਤਾਂ ਨੇ, ਉਹਨਾਂ ਦੇ ਖਿਲਾਫ ਤੁਸੀਂ ਬਹੁਤ ਹੇਠਲੇ ਪੱਧਰ ਦੀ ਬਿਆਨਬਾਜ਼ੀ ਕੀਤੀ। ਕੀ ਤੁਸੀਂ ਆਪਣੀ ਇਹ ਗਲਤੀ ਸਵੀਕਾਰ ਕਰਦੇ ਹੋ? ਮੈਕ ਚਲਾਓ।
ਜੀ ਜਥੇਦਾਰ ਸਾਹਿਬ, ਜੀ ਜਥੇਦਾਰ ਸਾਹਿਬ, ਸਵੀਕਾਰ ਹੈ ਜੀ।
ਸਵੀਕਾਰ ਕਰਦੇ ਹੋ ਜੀ? ਤੁਸੀਂ ਉਸ ਵੇਲੇ ਇੱਕ ਧਾਰਮਿਕ ਸ਼ਖਸੀਅਤ ਦੀ ਕੋਈ ਆਡੀਓ ਰਿਕਾਰਡਿੰਗ ਕਰਨ ਦਾ ਮਸਲਾ ਆਇਆ, ਇਹਦੀ ਮਾਫੀ ਸਮੁੱਚੇ ਪੰਥ ਕੋਲੋਂ ਮੰਗਦੇ ਹੋ?
ਬਸ ਜਥੇਦਾਰ ਸਾਹਿਬ, ਬੇਨਤੀ ਹੈ ਕਿ ਸਮੁੱਚੇ ਪੰਥ ਕੋਲੋਂ, ਗੁਰੂ ਪੰਥ ਕੋਲੋਂ ਮੈਂ ਜਿਹੜੀ ਵੀ ਮੈਥੋਂ ਕੋਈ ਗਲਤੀ ਹੋਈ ਉਹਦੀ ਮਾਫੀ ਮੰਗਦਾ।
ਅੱਗੇ ਤੋਂ ਹਮੇਸ਼ਾ ਹੀ ਪੰਥ ਨੂੰ ਸਮਰਪਿਤ ਰਹਿਣਾ, ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਅਕਾਲ ਤਖ਼ਤ ਸਾਹਿਬ ਵਾਲੀ, ਇਹਨੂੰ ਤੁਸੀਂ ਹਮੇਸ਼ਾ ਨਤਮਸਤਕ ਰਹੋਗੇ।
ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਤਖਤ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਦਿੱਤੀ ਹੋਈ ਮਰਿਆਦਾ ਹਮੇਸ਼ਾ ਹੀ ਉਹਦੇ ਪ੍ਰਤੀ ਸੁਚੇਤ ਰਹਾਂਗਾ ਤੇ ਉੱਤੇ ਪਹਿਰਾ ਦੇਵਾਂਗਾ।
ਅੱਗੇ ਤੋਂ ਕਿਸੇ ਵੀ ਧਾਰਮਿਕ ਸ਼ਖਸੀਅਤ ਦੇ ਬਾਰੇ ਹੇਠਲੇ ਪੱਧਰ ਦੀ ਬਿਆਨਬਾਜ਼ੀ ਨਹੀਂ ਕਰਨੀ।
ਬਿਲਕੁਲ ਜੀ, ਆਪ ਜੀ ਦਾ ਹੁਕਮ ਪ੍ਰਵਾਨ ਹੈ ਜੀ।
ਬਹਿ ਜਾਓ, ਫਤਿਹ ਬੁਲਾ ਕੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਡਾਕਟਰ ਕਰਮਜੀਤ ਸਿੰਘ। ਅਗਸਤ ਵੀਹ ਸੌ ਪੱਚੀ ਵਿੱਚ ਦੱਖਣ ਭਾਰਤ ਦੇ ਅੰਦਰ ਇੱਕ ਕਾਨਫਰੰਸ ਹੋਈ, ਜਿਹਦੇ ਵਿੱਚ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਔਰ ਬਹੁਤ ਸ਼ਿਕਾਇਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਈਆਂ। ਤੁਸੀਂ ਕਿਹਾ ਰਿਗਵੇਦ ਦੇ ਸਰਵੇ ਭਵੰਤੂ ਸੁਖਿਨঃ, ਉਹਦਾ ਕੋਈ ਬੋਲ ਹੈ ਰਿਗਵੇਦ ਦਾ, ਨੂੰ ਗੁਰੂ ਨਾਨਕ ਦੇਵ ਜੀ ਦੇ ਸਰਬੱਤ ਦੇ ਭਲੇ ਦੇ ਸਿਧਾਂਤ ਨਾਲ ਲਿੰਕ ਜੋੜਨ ਲਈ ਸਿੱਖ ਸਟੱਡੀ ਚੇਅਰ ਸਥਾਪਿਤ ਕੀਤੀ ਹੈ। ਇਹ ਸਿੱਖ ਕੌਮ ਦੇ ਫਲਸਫੇ ਨੂੰ ਰਲਗੱਡ ਕਰਨ ਵਾਲੀ ਗੱਲ ਆ, ਵੱਖਰੀ ਪਛਾਣ। ਕਿ ਇਸ ਬਿਆਨਬਾਜ਼ੀ ਲਈ, ਰਲਗੱਡ ਕਰਨ ਵਾਲੀ ਭਾਵਨਾ ਲਈ ਸਮੁੱਚੇ ਪੰਥ ਤੋਂ ਮਾਫੀ ਮੰਗਦੇ ਹੋ?
ਮੰਗਦਾ ਜੀ।
ਤੁਸੀਂ ਸਿੱਖ ਕੌਮ ਨੂੰ ਇੱਕ ਵੱਖਰੀ ਤੇ ਨਿਆਰੀ ਕੌਮ ਮੰਨਦੇ ਹੋ?
ਮੰਨਦਾ ਜੀ।
ਤੁਸੀਂ ਆਪਣੀ ਯੂਨੀਵਰਸਿਟੀ ਦੇ ਵਿੱਚ ਕੋਈ ਵੀ ਇਹੋ ਜਿਹਾ ਕਾਰਜ ਨਹੀਂ ਕਰੋਗੇ ਜਿਹਦੇ ਨਾਲ ਸਾਡੀ ਪਛਾਣ ਨੂੰ ਖੋਰਾ ਲਾਉਣ ਦੀ ਗੱਲ ਚੱਲੇ। ਅਕਾਲ ਤਖਤ ਸਾਹਿਬ ਦੇ ਸਨਮੁਖ ਪੰਥ ਦੇ ਨਾਲ ਇਹ ਪੱਕਾ ਪ੍ਰਣ ਕਰਦੇ ਹੋ?
ਕਰਦਾ ਜੀ।
ਬਹਿ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਮੈਂ ਕੁਝ ਗੱਲਾਂ ਸਪਸ਼ਟ ਕਰਦਾ। ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦੇ ਨਾਲ ਹੀ ਸਿੱਖ ਧਰਮ ਪੈਦਾ ਹੁੰਦਾ ਹੈ ਔਰ ਗੁਰੂ ਨਾਨਕ ਪਾਤਸ਼ਾਹ ਨੇ ਨੌ ਸਾਲ ਦੀ ਉਮਰ ਦੇ ਵਿੱਚ ਜਨੇਊ ਨਾ ਪਾ ਕੇ ਦੱਸਿਆ ਅਸੀਂ ਵੱਖਰੇ ਆ। ਜਦੋਂ ਹਰਿਦੁਆਰ ਸਾਰੇ ਚੜ੍ਹਦੇ ਨੂੰ ਪਾਣੀ ਦਿੰਦੇ ਸੀ ਤੇ ਗੁਰੂ ਪਾਤਸ਼ਾਹ ਨੇ ਲਹਿੰਦੇ ਨੂੰ ਪਾਣੀ ਦੇ ਕੇ ਦੱਸਿਆ ਸਾਡੇ ਸਿਧਾਂਤ ਨਹੀਂ ਮਿਲਦੇ, ਸਿੱਖ ਕੌਮ ਵੱਖਰੀ ਹੈ, ਨਿਆਰੀ ਹੈ। ਅੱਜ ਤੋਂ ਸੌ ਸਾਲ ਪਹਿਲਾਂ ਵੀ ਜਿਨ੍ਹਾਂ ਨੇ ਸਤਿਆਰਥ ਪ੍ਰਕਾਸ਼ ਲਿਖਿਆ, ਉਹਦੇ ਤੋਂ ਵੀ ਪਹਿਲਾਂ ਸਿੱਖਾਂ ਨੂੰ ਜਜ਼ਬ ਕਰਨ ਦੀ ਗੱਲ ਜਾਂ ਸਿੱਖ ਫਲਸਫੇ ਨੂੰ ਆਪਣੇ ਵਿੱਚ ਰਲਾਉਣ ਦੀ ਗੱਲ ਸੌ ਸਾਲ ਪਹਿਲਾਂ, ਡੇਢ ਸੌ ਸਾਲ ਪਹਿਲਾਂ ਵੀ ਅਠਾਰਾਂ ਸੌ ਸਤੱਤਰ ਦੇ ਵਿੱਚ ਔਰ ਅੱਜ ਵੀ ਹੈ। ਜਿਹੜੀਆਂ ਵੀ ਤਾਕਤਾਂ ਸਾਡੀ ਵੱਖਰੀ ਪਛਾਣ ਨੂੰ ਆਪਣੇ ਵਿੱਚ ਜਜ਼ਬ ਕਰਨਾ ਚਾਹੁੰਦੀਆਂ ਨੇ, ਉਹ ਇੱਕ ਗੱਲ ਪੱਕੀ ਲਿਖ ਲੈਣ, ਹਮਰਾ ਝਗੜਾ ਰਹਾ ਨਾ ਕੋਊ, ਪੰਡਤ ਮੁੱਲਾ ਛਾਡੇ ਦੋਊ, ਪੰਡਤ ਮੁੱਲਾ ਜੋ ਲਿਖ ਦੀਆ, ਛਾੜ ਚਲੇ ਹਮ ਕਛੂ ਨਾ ਲੀਆ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਨ। ਸਿੱਖ ਕੌਮ ਵੱਖਰੀ ਹੈ ਤੇ ਵੱਖਰੀ ਰਵੇਗੀ, ਸਾਨੂੰ ਕੋਈ ਜਜ਼ਬ ਨਹੀਂ ਕਰ ਸਕਦਾ ਹੈ। ਇਹਨਾਂ ਗੱਲਾਂ ਦਾ ਉੱਚੇ ਰੁਤਬਿਆਂ ਤੇ ਬਹਿਣ ਵਾਲਿਆਂ ਵੀ ਖਿਆਲ ਰੱਖਣਾ ਹੈ ਤੇ ਜਿਹੜੇ ਸਾਨੂੰ ਜਜ਼ਬ ਕਰਨਾ ਚਾਹੁੰਦੇ ਆ ਉਹਨਾਂ ਨੇ ਵੀ ਖਿਆਲ ਰੱਖਣਾ। ਇਹ ਪਛਾਣ ਗੁਰੂ ਨੇ ਦਿੱਤੀ ਹੈ। ਗੁਰਬਚਨ ਸਿੰਘ, ਤੁਸੀਂ ਜਦੋਂ ਸੱਚੇ ਪਾਤਸ਼ਾਹ ਦੇ ਤਖਤ ਦੇ ਉੱਤੇ ਮੁੱਖ ਸੇਵਾਦਾਰ ਬਿਰਾਜਮਾਨ ਸੀ ਤਾਂ ਵੀਹ ਸੌ ਪੰਦਰਾਂ ਦੇ ਵਿੱਚ ਸਤੰਬਰ ਦਾ ਮਹੀਨਾ ਸੀ, ਜਿਹੜਾ ਸਿਰਸੇ ਵਾਲਾ ਅਖੌਤੀ ਸਾਧ ਆ, ਜਿਹਨੇ ਗੁਰੂ ਪਾਤਸ਼ਾਹ ਜੀ ਦਾ ਵਰਗਾ ਬਾਣਾ ਪਾ ਕੇ ਸਮਾਂਗ ਰਚਣ ਦੀ ਗੱਲ ਕੀਤੀ, ਅੰਮ੍ਰਿਤ ਦੀ ਨਕਲ ਦੀ ਗੱਲ ਕੀਤੀ, ਛੇਕਿਆ ਗਿਆ ਔਰ ਪੰਥ ਦੀਆਂ ਭਾਵਨਾਵਾਂ ਦੇ ਉਲਟ ਸਤੰਬਰ ਵੀਹ ਸੌ ਪੰਦਰਾਂ ਦੇ ਵਿੱਚ ਉਸ ਵੱਲੋਂ ਭੇਜੀ ਹੋਈ ਜਿਹੜੀ ਮਾਫੀ ਦੀ ਚਿੱਠੀ ਆ ਉਸ ਨੂੰ ਤੁਸੀਂ ਪ੍ਰਵਾਨ ਕੀਤਾ। ਕੀ ਤੁਸੀਂ ਸਮੁੱਚੇ ਪੰਥ ਕੋਲੋਂ ਇਸ ਗੱਲ ਦੀ ਮਾਫੀ ਮੰਗਦੇ ਹੋ ਵੀ ਉਹ ਠੀਕ ਨਹੀਂ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਦੀ ਚਿੱਠੀ ਪ੍ਰਵਾਨ ਕੀਤੀ ਸੀ, ਜੋ ਪੰਥ ਨੇ ਉਸ ਦੇ ਉੱਤੇ ਸਹਿਮਤੀ ਨਹੀਂ ਪ੍ਰਗਟਾਈ, ਉਹਦੀ ਮੈਂ ਸਮੁੱਚੇ ਪੰਥ ਕੋਲੋਂ ਲਿਖਤੀ ਤੌਰ ਤੇ, ਜਨਤਕ ਤੌਰ ਤੇ ਮਾਫੀ ਮੰਗ ਚੁੱਕਾ ਹਾਂ। ਅੱਜ ਫਿਰ ਮੈਂ ਮਾਫੀ ਮੰਗਦਾ ਹਾਂ।
ਮਾਫੀ ਮੰਗਦੇ ਹੋ ਨਾ ਪੰਥ ਕੋਲੋਂ?
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਤੁਹਾਡੇ ਬਾਰੇ ਜੋ ਪਿਛਲੇ ਸਿੰਘ ਸਾਹਿਬਾਨ ਦਾ ਆਦੇਸ਼ ਆ ਵੀ ਜਿੰਨਾ ਚਿਰ ਤੱਕ ਤੁਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਆ ਕੇ ਮਾਫੀ ਨਹੀਂ ਮੰਗਦੇ, ਓਨਾ ਚਿਰ ਤੱਕ ਤੁਹਾਡੀ ਸੇਵਾਵਾਂ ਤੇ ਰੋਕ ਆ। ਤੇ ਅੱਜ ਤੁਸੀਂ ਸਮੁੱਚੇ ਪੰਥ ਕੋਲੋਂ ਅਕਾਲ ਤਖਤ ਸਾਹਿਬ ਮਾਫੀ ਮੰਗਦੇ ਹੋ?
ਹਾਂਜੀ ਹਾਂਜੀ।
ਬਹਿ ਜਾਓ। ਹਰਿੰਦਰ ਸਿੰਘ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦੇਖੋ, ਗੁਰਸਿੱਖੀ ਦਾ ਪ੍ਰਚਾਰ ਕਰਨਾ ਬੜਾ ਚੰਗਾ ਕੰਮ ਆ, ਪਰ ਹਮੇਸ਼ਾ ਗੁਰੂ ਦੀ ਭੈ ਭਾਵਨੀ ਦੇ ਵਿੱਚ ਰਹਿਣਾ ਹੁੰਦਾ। ਪੰਥਕ ਰਵਾਇਤਾਂ ਦਾ, ਸਿਧਾਂਤਾਂ ਦਾ, ਪਰੰਪਰਾਵਾਂ ਦਾ ਆਪਾਂ ਪਾਲਣ ਕਰਨਾ ਹੁੰਦਾ। ਤੁਸੀਂ ਪ੍ਰੋਗਰਾਮ ਦੇ ਵਿੱਚ ਇੱਕ ਦੇ ਵਿੱਚ ਬੋਲਦਿਆਂ ਗੁਰੂ ਸਾਹਿਬ ਦੇ ਲਈ ਗਲਤ ਸ਼ਬਦਾਵਲੀ ਬੋਲੀ, ਕੀ ਤੁਸੀਂ ਉਸ ਗਲਤ ਸ਼ਬਦਾਵਲੀ ਦੇ ਲਈ ਸਮੁੱਚੇ ਪੰਥ ਤੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਨਮੁਖ ਮਾਫੀ ਮੰਗਦੇ ਹੋ?
ਹਾਂਜੀ, ਮੰਗਦਾ ਜੀ।
ਤੁਸੀਂ ਜਦੋਂ ਪ੍ਰੋਗਰਾਮ ਕੋਈ ਵੀ ਗੁਰਮਤਿ ਦਾ ਕਰਨਾ ਤਾਂ ਭੈ ਭਾਵਨੀ ਹਮੇਸ਼ਾ ਰੱਖਣੀ ਆ, ਗੁਰੂ ਦਾ ਅਦਬ ਰੱਖਣਾ, ਡਰ ਰੱਖਣਾ, ਗੁਰੂ ਕਰਕੇ ਸਿੱਖ ਵਾ, ਸਾਡੀ ਹੋਰ ਕੀ ਹੋਂਦਾ, ਇਸ ਗੱਲ ਦਾ ਖਿਆਲ ਰੱਖਣਾ। ਮਾਫੀ ਮੰਗਦੇ ਹੋ?
ਸਤ ਬਚਨ ਮੰਗਦਾ ਜੀ।
ਬਹਿ ਜਾਓ। ਜਸਵੰਤ ਸਿੰਘ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਮਨਾਉਣਾ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਸੀ ਜਿਹੜਾ ਸ਼੍ਰੀਨਗਰ ਪ੍ਰੋਗਰਾਮ ਹੋਇਆ, ਪਰ ਜਿਵੇਂ ਤੁਸੀਂ ਮਨਾਇਆ ਨਾਚ ਗਾਣੇ ਕਰਕੇ, ਭੰਗੜੇ ਪਾ ਕੇ, ਕੀ ਇਹ ਠੀਕ ਸੀ ਕਿ ਗਲਤ ਸੀ?
ਇਹ ਗਲਤ ਸੀ ਜੀ।
ਜਦੋਂ ਨਾਚ ਗਾਣੇ ਚੱਲ ਰਹੇ ਸੀ ਤੇ ਇੰਨੇ ਭੰਗੜੇ ਪਾਈ ਜਾਂਦੇ ਸ਼ਹੀਦੀ ਦਿਹਾੜੇ ਤੇ ਹੀ ਲੋਕ, ਤੁਸੀਂ ਰੋਕਿਆ ਉਹਨਾਂ ਨੂੰ?
ਜੀ, ਮੈਂ ਨਹੀਂ ਰੋਕ ਸਕਿਆ।
ਕੀ ਗੁਰੂ ਸਾਹਿਬ ਦੀਆਂ ਸ਼ਹਾਦਤਾਂ ਨਾਚ ਗਾਣੇ ਕਰਕੇ, ਭੰਗੜੇ ਪਾ ਕੇ ਸਰਕਾਰੀ ਤੌਰ ਤੇ ਜਿਵੇਂ ਤੁਸੀਂ ਮਨਾਇਆ ਤੇ ਇਦਾਂ ਮਨਾਈਆਂ ਜਾ ਸਕਦੀਆਂ?
ਨਹੀਂ ਹੋਣਾ ਚਾਹੀਦਾ ਸੀ।
ਇਹ ਸਰਕਾਰ ਦਾ ਪ੍ਰੋਗਰਾਮ ਠੀਕ ਹੀ ਕਿ ਗਲਤ ਹੀ?
ਉਹ ਲਿਖਿਆ ਇਸ ਤਰ੍ਹਾਂ ਨਹੀਂ ਗਿਆ ਸੀ ਜੀ ਮੌਕੇ ਤੇ ਉਹ ਭੰਗੜੇ ਪਏ।
ਗਲਤ ਹੀ ਕਿ ਠੀਕ ਹੀ?
ਉਹ ਲਿਖਿਆ ਠੀਕ ਗਿਆ ਸੀ ਜੀ, ਹੋਇਆ ਗਲਤ।
ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਤਿਲਕ ਜੰਜੂ ਦੀ ਰਾਖੀ, ਧਾਰਮਿਕ ਆਜ਼ਾਦੀ ਹਿੰਦੂ ਧਰਮ ਦੀ, ਮਨੁੱਖੀ ਅਧਿਕਾਰਾਂ ਲਈ ਗੁਰੂ ਦੀ ਅਦੁੱਤੀ ਸ਼ਹਾਦਤ। ਉਸ ਵੇਲੇ ਜਦੋਂ ਸਾਰਾ ਪੰਥ ਤਿੰਨ ਸੌ ਪੰਜਾਹ ਸਾਲਾ ਮਨਾ ਰਿਹਾ, ਤੁਸੀਂ ਉੱਥੇ ਜੋ ਵੀ ਇਹ ਗੱਲ ਕੀਤੀ, ਕੀ ਤੁਸੀਂ ਉਸ ਵੇਲੇ ਗੁਰੂ ਸਾਹਿਬ ਦਾ ਅਦਬ ਰੱਖ ਸਕੇ ਜਾਂ ਬੇਅਦਬ ਹੋਏ?
ਹਾਂ, ਜੋ ਲੋਕ ਬੇਅਦਬ ਹੋਏ ਉਹਨੂੰ ਰੋਕ ਨਹੀਂ ਸਕਿਆ ਜੀ, ਉਹਦੇ ਲਈ ਮੈਂ ਮਾਫੀ ਦਾ ਤਰਜ਼ਦਾਰ।
ਤੁਸੀਂ ਅਦਬ ਰੱਖ ਸਕੇ ਕਿ ਬੇਅਦਬ ਹੋਏ?
ਨਹੀਂ ਰੱਖ ਸਕੇ ਜੀ।
ਤੁਸੀਂ ਬੇਅਦਬ ਹੋਏ।
ਜੀ ਬਿਲਕੁਲ।
ਬਹਿ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।